ਅੱਜ ਸੀਐਮ ਸਾਹਿਬ ਪਰਿਵਾਰਕ ਖੇਤਰ ਨਤਮਸਤਕ ਹੋਣ ਦੇ ਲਈ ਪਹੁੰਚੇ ਹੋ ਜੀ ਪ੍ਰਕਾਸ਼ ਪੁਰਬ ਦੇ ਮੌਕੇ ਤੇ ਅੱਜ ਸਾਹਿਬੇ ਕਮਾਲ ਸੰਤ ਸਿਪਾਹੀ ਬਾਦਸ਼ਾਦਰਵੇਸ਼ ਸਰਵੰਸਦਾਨੀ ਕਲਗੀਧਰ ਪਾਸ਼ਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਲੋਕ ਰਹਿੰਦੇ ਆ ਉਸਾਂ ਜਿੱਦਾ ਕਰਨੇ ਜਾ ਰਹੇ ਕਿਉਂਕਿ ਇਸ ਤਰ੍ਹਾਂ ਦੀ ਜਿਹੜੀਆਂ ਕੁਰਬਾਨੀਆਂ ਖਾਸ ਤੌਰ ਤੇ ਸਾਹਿਬ ਜਾਨੀ ਨਹੀਂ ਕਰਦੇ ਇਸ ਤਰ੍ਹਾਂ ਦੀ ਮਿਸਾਲ ਮਿਲਦੀ ਨਹੀਂ ਹੁਣ ਸੋ ਅੱਜ ਦੇ ਦਿਨ ਉਹਨਾਂ ਨੇ ਬਟਨਾ ਸਾਹਿਬ ਵਿਖੇ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਚ ਹੋਣ ਤੇ ਇਧਰੋਂ ਸਵਾ ਲੱਖ ਸੇਕ ਲੜਾਉਣ ਦਾ ਸੁਨੇਹਾ ਹੋਵੇ ਤੇ ਜਿੜੀਆਂ ਤੋਂ ਬਾਜ ਤੜਾਉਣ ਦੇ ਸੁਨੇਹ ਹੋਣ ਚਾਹੇ ਚੰਡੀ ਦੀ ਬਾਹਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ ਤਾਂ ਜਿੰਨਾ ਉਹਨਾਂ ਬਾਰੇ ਪੜੀ ਜਾਓਗੇ ਉਹਨਾਂ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਕਿੱਡੀ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦ ਵੀ ਕਰਾਇਆ ਲੜਾਈਆਂ ਲੜੀਆਂ ਅੱਜ ਪਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ ਪ੍ਰਵਾਸਮੇਤ ਆਏ ਆਂ ਔਰ ਸਮੂਹ ਸਿੱਖ ਸੰਗਤ ਨੂੰ ਸਮੂਹ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦੇ ਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ ਤੇ ਆਸ ਇਸ ਇਲਾਕੇ ਦੀ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਹੈ ਇਹ ਜਾਂ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜੀ ਜਗ੍ਹਾ ਨਹੀਂ ਹੋਣੀ ਜਿੱਥੇ ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ ਮੈਨੂੰ ਬਤੌਰ ਮੁੱਖ ਮੰਤਰੀ ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ ਮੈਂ ਇੱਕ ਨਮਾਣੇ ਦੇ ਤੌਰ ਤੇ ਆਇਆ ਸਾਡੇ ਗੁਰੂਆਂ ਨੂੰ ਸੱਜਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ ਕੇ ਹੀ ਅਰਦਾਸ ਕੀਤੀ ਹੈ ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ ਸ਼ਹੀਦਾਂ ਦੇ ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਇੱਕ ਪਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ ਉਹਦਾ ਜਿਹੜਾ ਸੁਪਨਾ ਹੈ ਪ੍ਰਮਾਤਮਾ ਸਤਨਾ ਸਾਹਿਬ ਦੇ ਲਈ ਨਦੀਕ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਚ ਹੋਣ ਤੇ ਇਧਰੋਂ ਸਵਾ ਲੱਖ ਸੇਕ ਲੜਾਉਣ ਦਾ ਸੁਨੇਹਾ ਹੋਵੇ ਤੇ ਚਿੜੀਆਂ ਤੋਂ ਬਾਜ ਤੜਾਉਣ ਦੇ ਸੁਨੇਹ ਹੋਣ ਚਾਹੇ ਚੰਡੀ ਦੀ ਬਾਹਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ ਤਾਂ ਜਿੰਨਾ ਉਹਨਾਂ ਬਾਰੇ ਪੜੀ ਜਾਓਗੇ ਉਹਨਾਂ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਕਿੱਡੀ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦ ਵੀ ਕਰਾਇਆ ਲੜਾਈਆਂ ਲੜੀਆਂ ਅੱਜ ਪਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ ਪ੍ਰਵਾਸ ਮੇਤਾ ਆਏ ਆਂ ਔਰ ਸਮੂਹ ਸਿੱਖ ਸੰਗਤ ਨੂੰ ਸਮੂਹ ਨਾਨਕ ਲੇਵਾ ਸੰਗ ਜਿੱਥੇ ਵੀ ਬੈਠੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦਿਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਮੈਂ ਸ਼ਜੰਦਰ ਏਂ ਮੀਨ ਤੇ ਆਸ ਇਸ ਇਲਾਕੇ ਚ ਤਾਂ ਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਹੈ ਇਹ ਜਾਂ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹ ਇਹ ਜੀ ਜਗ੍ਹਾ ਨਹੀਂ ਹੋਣੀ ਜਿੱਥੇ ਚ ਗੁਰੂਆਂ ਦੇ ਚਰਨਛੋਹ ਪ੍ਰਾਪਤ ਧਰਤੀ ਨਾ ਹੋਵੇ ਮੈਨੂੰ ਬਤੌਰ ਮੁੱਖ ਮੰਤਰੀ ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ ਮੈਂ ਇੱਕ ਨਮਾਣੇ ਸਿਕਰੇ ਤੌਰ ਤੇ ਆਇਆ ਹਾਂ ਸਾਡੇ ਗੁਰੂਆਂ ਨੂੰ ਸੱਜਾ ਕਰ ਲਿਆ ਹੈ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਪਰਮਾਤਮਾ ਕੇ ਹੀ ਅਰਦਾਸ ਕੀਤੀ ਹੈ ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ ਸ਼ਹੀਦਾਂ ਦੇ ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਇੱਕ ਬਹਾਦਰ ਔਰ ਆਜ਼ਾਦ ਕੌਮ ਜਿਹੜੀ ਹੈ ਉਹਦਾ ਜਿਹੜਾ ਸੁਪਨਾ ਹੈ ਪਰਮਾਤਮਾ ਸਤਨਾ ਸਾਹਿਬ ਦੇ ਲਈ ਨਵੇ